ਵਾਰ-ਵਾਰ ਛੋਟੇ-ਵੱਡੇ ਕਈ ਝਟਕੇ ਮਿਲਣ ਤੋਂ ਬਾਅਦ ਵੀ ਪੰਜਾਬ ਕਾਂਗਰਸ ਅਤੇ ਕਾਂਗਰਸੀ ਆਗੂ ਕੋਈ ਸਬਕ ਨਹੀਂ ਸਿੱਖਦੇ। ਆਹ ਚਾਰ ਜ਼ਿਮਨੀ ਚੋਣਾਂ ਦੇ ਨਤੀਜੇ ਵੀ ਇਹਨਾਂ ਲਈ ਵੱਡਾ ਸਬਕ ਨੇ, ਜੇ ਮੰਨਣ ਤਾਂ। ਸਿਰਫ aam aadmi party ਦੀ ਸਿਆਸੀ ਰਾਜਧਾਨੀ ਮੰਨੀ ਜਾਂਦੀ ਬਰਨਾਲਾ ਵਿਧਾਨ ਸਭਾ ਸੀਟ ਜਿੱਤ ਕੇ ਕਾਂਗਰਸੀਆਂ ਨੂੰ ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ। ਇਹ ਸੀਟ ਜਿਵੇਂ ਕਾਂਗਰਸ ਦੀ ਝੋਲੀ ਪਈ ਹੈ, ਉਸ ਪਿੱਛੇ ਕਾਂਗਰਸ ਜਾਂ ਇਸ ਦੇ ਆਗੂਆਂ ਦੀ ਕੋਈ ਵੱਡੀ ਦੇਣ ਨਹੀਂ, ਸਗੋਂ ਹਾਕਮ ਧਿਰ ਦੀ ਆਪਸੀ ਫੁੱਟ ਦਾ ਹੀ ਲਾਹਾ ਕਾਂਗਰਸ ਨੂੰ ਮਿਲਿਆ। ਪੰਜਾਬ ਦੇ ਕਾਂਗਰਸੀ ਆਗੂਆਂ ਨੂੰ ਸਿਰਫ ਮੁੱਖ ਮੰਤਰੀ ਵਾਲੀ ਕੁਰਸੀ ਦਿਸਦੀ ਹੈ, ਪਰ ਇਹ ਤਾਂ ਤਾਂ ਹੀ ਮਿਲੂ ਜੇ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਲੋੜੀਂਦਾ ਬਹੁਮਤ ਕਾਂਗਰਸ ਨੂੰ ਮਿਲੇਗਾ। ਜ਼ਮੀਨੀ ਪੱਧਰ ਉੱਤੇ ਲੋਕਾਂ ਦੀ ਲੜਾਈ ਲੋਕਾਂ ਵਿੱਚ ਰਹਿ ਕੇ ਲੜਨ ਦੀ ਥਾਂ ਇਹ ਕਾਂਗਰਸੀ ਆਪਸ ਵਿੱਚ ਹੀ ਲੜਦੇ ਰਹਿੰਦੇ ਨੇ। ਇੱਕ ਦੂਜੇ ਦੀਆਂ ਲੱਤਾਂ ਖਿੱਚਣ ਅਤੇ ਠਿੱਬੀ ਲਾਉਣ ਦੀ ਮੁਹਾਰਤ ਇਹਨਾਂ ਤੋਂ ਵੱਧ ਕਿਸੇ ਕੋਲ ਨਹੀਂ। ਪਿਛਲੀਆਂ ਗਲਤੀਆਂ ਤੋਂ ਇਹਨਾਂ ਨੇ ਕੱਖ ਨਹੀਂ ਸਿੱਖਿਆ ਅਤੇ ਲੱਛਣ ਜੇ ਹੁਣ ਵੀ ਉਹੀ ਰਹੇ ਤਾਂ 2027 ਵਿੱਚ ਵੀ ਭੁੱਲ ਜਾਣ ਕਿ ਲੋਕ ਸੱਤਾ ਦੀ ਕੁਰਸੀ ਉੱਤੇ ਇਹਨਾਂ ਨੂੰ ਬਿਠਾ ਦੇਣਗੇ। ਨਾ ਤਾਂ ਇਹਨਾਂ ਪਿਛਲੀਆਂ ਗਲਤੀਆਂ ਤੋਂ ਕੁਝ ਸਿੱਖਿਆ ਅਤੇ ਨਾ ਹੀ ਇਹਨਾਂ ਆਹ ਚਾਰ ਜ਼ਿਮਨੀ ਚੋਣਾਂ ਦੇ ਨਤੀਜਿਆਂ ਤੋਂ ਕੁਝ ਸਿੱਖਣਾ ਏ। ਇਉਂ ਲੱਗਦਾ ਹੈ ਜਿਵੇਂ ਪੰਜਾਬ ਕਾਂਗਰਸ ਦੇ ਇਹ ਆਗੂ 2027 ਦੀਆਂ ਚੋਣਾਂ ਵਿੱਚ aam aadmi party ਲਈ ਮੁੜ ਰਾਹ ਪੱਧਰਾ ਕਰਨ ਦੇ ਰਾਹ ਤੁਰੇ ਹੋਏ ਨੇ। ਗੱਲ ਪੰਜਾਬ ਕਾਂਗਰਸ ਪ੍ਰਧਾਨ amrinder ਸਿੰਘ ਰਾਜਾ ਵੜਿੰਗ ਤੋਂ ਸ਼ੁਰੂ ਕਰਦੇ ਹਾਂ। ਉਹ ਤਾਂ ਜ਼ਿਮਨੀ ਚੋਣਾਂ ਦੇ ਨਤੀਜੇ ਆਉਣ ਮਗਰੋਂ ਇਹ ਕਹਿ ਰਹੇ ਨੇ ਕਿ ਅਮੂਮਨ ਸੱਤਾਧਾਰੀ ਧਿਰ ਹੀ ਜ਼ਿਮਨੀ ਚੋਣਾਂ ਜਿੱਤਦੀ ਹੈ, ਕਿਉਂਕਿ ਉਹ ਪਾਵਰ ਸਮੇਤ ਹਰ ਹਰਬਾ ਵਰਤਦੀ ਹੈ। ਮੁੱਖ ਵਿਰੋਧੀ ਪਾਰਟੀ ਦੇ ਸੂਬਾ ਪ੍ਰਧਾਨ ਨੂੰ ਅਜਿਹੀ ਬਿਆਨਬਾਜ਼ੀ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਚੋਣ ਹਾਰਨ ਮਗਰੋਂ ਰਾਜਾ ਵੜਿੰਗ ਅਤੇ ਅੰਮ੍ਰਿਤਾ ਵੜਿੰਗ ਨੇ ਜੋ ਆਖਿਆ ਉਹ ਅਖੀਰ ਵਿੱਚ ਸੁਣਾਵਾਂਗੇ। ਪਹਿਲਾਂ ਇੱਕ ਝਾਤ ਟਿਕਟ ਲੈਣ ਅਤੇ ਚੋਣ ਹਾਰਨ ਦੇ ਸਫ਼ਰ ਉੱਤੇ ਮਾਰਦੇ ਹਾਂ। ਲੋਕ ਸਭਾ ਚੋਣਾਂ ਦੌਰਾਨ ਆਪਣੀ ਪਤਨੀ ਨੂੰ ਬਠਿੰਡਾ ਤੋਂ ਟਿਕਟ ਦਿਵਾਉਣ ਵਿੱਚ ਨਾਕਾਮ ਰਹੇ ਪੰਜਾਬ ਕਾਂਗਰਸ ਪ੍ਰਧਾਨ ਜ਼ਿਮਨੀ ਚੋਣ ਵਿੱਚ ਪਤਨੀ ਅੰਮ੍ਰਿਤਾ ਵੜਿੰਗ ਨੂੰ ਟਿਕਟ ਦਿਵਾਉਣ ਵਿੱਚ ਸਫਲ ਹੋ ਗਏ। ਸਫਲ ਕਾਹਦਾ ਹੋ ਗਏ? ਉਹ ਪੰਜਾਬ ਕਾਂਗਰਸ ਪ੍ਰਧਾਨ ਹੋਣ ਦੇ ਬਾਵਜੂਦ ਇੱਕ ਹਲਕੇ ਤੱਕ ਸੀਮਤ ਹੋ ਕੇ ਰਹਿ ਗਏ। ਇੱਕ ਮਹੀਨੇ ਤੋਂ ਵੱਧ ਲੰਬਾ ਚੱਲੇ ਚੋਣ ਪ੍ਰਚਾਰ ਦੌਰਾਨ ਰਾਜਾ ਵੜਿੰਗ ਸਿਰਫ ਇੱਕ ਦਿਨ ਕੁਝ ਦੇਰ ਲਈ ਬਰਨਾਲਾ ਚੋਣ ਜਲਸੇ ਨੂੰ ਸੰਬੋਧਨ ਕਰਨ ਲਈ ਪਹੁੰਚੇ। ਮੁੱਖ ਮੰਤਰੀ ਦੀ ਕੁਰਸੀ ਉੱਤੇ ਬੈਠਣ ਦੇ ਚਾਹਵਾਨ ਅਤੇ ਇਸ ਨੂੰ ਲੈ ਕੇ ਪ੍ਰਚਾਰ ਵੀ ਕਰਨ ਵਾਲੇ ਰਾਜਾ ਵੜਿੰਗ ਨੇ ਸਿਰਫ ਗਿੱਦੜਬਾਹਾ ਸੀਟ ਨਹੀਂ ਹਾਰੀ, ਸਗੋਂ ਬਹੁਤ ਕੁਝ ਗਵਾ ਲਿਆ, ਜਿਸ ਦਾ ਅਹਿਸਾਸ ਹਾਲੇ ਅੱਗੇ ਜਾ ਕੇ ਹੋਣਾ ਹੈ। ਹੁਣ ਤੱਕ ਉਹ ਗਿੱਦੜਬਾਹਾ ਨੂੰ ਜੱਦੀ ਸੀਟ ਮੰਨ ਚੁੱਕੇ ਸਨ, ਪਰ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਸਿਰਫ 2 ਸਾਲ ਲਈ ਇਹ ਸੀਟ ਨਹੀਂ ਜਿੱਤੀ, ਸਗੋਂ ਭਵਿੱਖ ਵਿੱਚ ਵੀ ਪੱਕਾ ਹੱਕ ਜਮਾਉਣ ਲਈ ਉਹ ਕੰਮ ਕਰਨਗੇ। ਹਾਕਮ ਧਿਰ ਨਾਲ ਜੁੜੇ ਹੋਣ ਦਾ ਉਹਨਾਂ ਨੂੰ ਲਾਹਾ ਵੀ ਮਿਲਣਾ ਕੁਦਰਤੀ ਗੱਲ ਹੈ। ਇਸ ਲਈ ਰਾਜਾ ਵੜਿੰਗ ਨੂੰ 2027 ਵਿੱਚ ਗਿੱਦੜਬਾਹਾ ਅੰਦਰ ਵੱਡੀ ਚੁਣੌਤੀ ਮਿਲਣੀ ਤੈਅ ਹੋ ਗਈ ਹੈ। ਕੀ ਫੇਰ ਉਹ ਹਲਕਾ ਬਦਲਣਗੇ? ਕੀ ਲੁਧਿਆਣਾ ਲੋਕ ਸਭਾ ਹਲਕੇ ਦੇ ਕਿਸੇ ਵਿਧਾਨ ਸਭਾ ਹਲਕੇ ਤੋਂ ਚੋਣ ਲੜਨਗੇ? ਭਵਿੱਖ ਵਿੱਚ ਜੇਕਰ ਅਜਿਹਾ ਹੁੰਦਾ ਤਾਂ ਹੈਰਾਨ ਹੋਣ ਦੀ ਲੋੜ ਨਹੀਂ। ਇਸ ਗੱਲ ਦੀ ਚਰਚਾ ਅੱਜ ਚੋਣ ਨਤੀਜੇ ਆਉਣ ਨਾਲ ਸ਼ੁਰੂ ਹੋ ਗਈ ਹੈ। ਪਰ ਇਸ ਤੋਂ ਵੀ ਵੱਡੀ ਗੱਲ ਹੁਣ ਹਾਰ ਦੀ ਨੈਤਿਕ ਜ਼ਿੰਮੇਵਾਰੀ ਦੀ ਹੈ। ਆਉਣ ਵਾਲੇ ਦਿਨਾਂ ਵਿੱਚ ਹੋ ਸਕਦਾ ਹੈ ਕਿ ਇਸ ਤਰ੍ਹਾਂ ਦੀਆਂ ਆਵਾਜ਼ਾਂ ਪਾਰਟੀ ਦੇ ਅੰਦਰੋਂ ਅਤੇ ਬਾਹਰੋਂ ਉੱਠਣੀਆਂ ਸ਼ੁਰੂ ਹੋ ਜਾਣ।
ਡੇਰਾ ਬਾਬਾ ਨਾਨਕ ਵਿੱਚ ਵੀ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ randhawa ਦੀ ਪਤਨੀ ਜਤਿੰਦਰ ਕੌਰ ਚੋਣ ਹਾਰੇ ਨੇ। ਮੈਂਬਰ ਪਾਰਲੀਮੈਂਟ randhawa ਦੇ ਪਿਛਲੇ ਭਾਸ਼ਣ ਕੱਢ ਕੇ ਦੁਬਾਰਾ ਸੁਣੋਗੇ ਤਾਂ ਹੈਂਕੜ ਅਤੇ ਲੋੜੋਂ ਵਧੇਰੇ ਆਤਮ ਵਿਸ਼ਵਾਸ ਸਾਫ਼ ਝਲਕਦਾ ਨਜ਼ਰ ਆਏਗਾ। ਰਾਜਾ ਵੜਿੰਗ ਵਾਂਗ ਸੁੱਖੀ randhawa ਵੀ ਮੁੱਖ ਮੰਤਰੀ ਬਣਨਾ ਲੋਚਦੇ ਨੇ। ਦੋਹਾਂ ਨੂੰ ਐਮਪੀ ਬਣਨ ਮਗਰੋਂ ਪਤਨੀਆਂ ਨੂੰ ਆਪਣੀਆਂ ਸੀਟਾਂ ਤੋਂ ਟਿਕਟ ਦਿਵਾਉਣਾ ਹੁਣ ਮਹਿੰਗਾ ਸਾਬਤ ਹੋਏਗਾ, ਕਿਉਂਕਿ ਹਾਰ ਕਰਕੇ ਡੈਂਟ ਉਹਨਾਂ ਦੀ ਹੀ ਸਾਖ ਵਿੱਚ ਪਿਆ ਏ। ਚੱਬੇਵਾਲ ਤਾਂ ਵੈਸੇ ਹੀ ਕਾਂਗਰਸ ਨੇ aam aadmi party ਨੂੰ ਥਾਲੀ ਵਿੱਚ ਰੱਖ ਕੇ ਦੇ ਦਿੱਤੀ। ਇੱਥੋਂ aam aadmi party ਨੇ ਐਮਪੀ ਬਣੇ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਪੁੱਤ ਇਸ਼ਾਂਕ ਕੁਮਾਰ ਨੂੰ ਟਿਕਟ ਦਿੱਤੀ ਸੀ, ਜੋ ਵੱਡੇ ਫਰਕ ਨਾਲ ਚੋਣ ਜਿੱਤੇ ਨੇ। ਕਾਂਗਰਸ ਨੇ ਬਸਪਾ ਦੇ ਪੁਰਾਣੇ ਆਗੂ ਨੂੰ ਇੱਥੋਂ ਟਿਕਟ ਦਿੱਤੀ, ਜੋ ਬੁਰੀ ਤਰ੍ਹਾਂ ਨਾਲ ਹਾਰ ਗਏ। ਰਹੀ ਗੱਲ ਬਰਨਾਲਾ ਦੀ, ਤਾਂ ਇੱਥੋਂ aam aadmi party ਤੋਂ ਬਾਗੀ ਹੋ ਕੇ ਲੜੇ ਗੁਰਦੀਪ ਸਿੰਘ ਬਾਠ ਕਾਂਗਰਸ ਦੀ ਜਿੱਤ ਦਾ ਵੱਡਾ ਕਾਰਨ ਬਣੇ ਨੇ। ਮੁੱਖ ਮੰਤਰੀ bhagwant mann ਅਕਸਰ ਸਟੇਜਾਂ ਤੋਂ ਰੁੱਤ ਨਵਿਆਂ ਦੀ ਆਈ ਵਾਲੀ ਗੱਲ ਸੁਣਾਉਂਦੇ ਨੇ, ਪਰ ਕਾਂਗਰਸ ਇਸ ਨੂੰ ਸਮਝ ਨਹੀਂ ਸਕੀ। ਲੋਕ ਕਾਂਗਰਸੀਆਂ ਅਤੇ ਅਕਾਲੀਆਂ ਦੀ ਰਵਾਇਤੀ ਸਿਆਸਤ ਤੋਂ ਅੱਕੇ ਹੋਏ ਨੇ। ਇਸ ਦਾ ਸਬੂਤ ਪਿਛਲੀਆਂ ਆਮ ਵਿਧਾਨ ਸਭਾ ਚੋਣਾਂ ਨੇ, ਜਿਸ ਵਿੱਚ aam aadmi party ਨੂੰ ਇੱਕ ਪਾਸੜ ਫਤਵਾ ਲੋਕਾਂ ਨੇ ਦਿੱਤਾ ਸੀ। ਆਕੜ ਜਾਂ ਹੈਂਕੜ ਲੋਕ ਪਸੰਦ ਨਹੀਂ ਕਰਦੇ ਅਤੇ ਹਲੀਮੀ ਦਾ ਲੋਕਾਂ ਉੱਤੇ ਵੱਧ ਅਸਰ ਹੁੰਦਾ ਹੈ। ਪਰ ਜ਼ਿਮਨੀ ਚੋਣਾਂ ਅਤੇ ਇਸ ਤੋਂ ਪਹਿਲਾਂ ਕਾਂਗਰਸੀ ਆਗੂਆਂ ਦੇ ਬਿਆਨ ਅਤੇ ਅੰਦਾਜ਼ ਦੇਖੋ ਕਿਵੇਂ ਹੈਂਕੜ ਭਰੇ ਨੇ। ਚੋਣ ਪ੍ਰਚਾਰ ਵੀ ਇਹਨਾਂ ਦਾ ਨਾਂਹ ਪੱਖੀ ਰਿਹਾ ਅਤੇ ਮੁੱਖ ਮੰਤਰੀ bhagwant mann ਨੂੰ ਨਿੰਦਣ ਦਾ ਹੀ ਇੱਕ ਨੁਕਾਤੀ ਪ੍ਰੋਗਰਾਮ ਇਹਨਾਂ ਨੇ ਬਣਾਈ ਰੱਖਿਆ। ਉਧਰ ਮੁੱਖ ਮੰਤਰੀ bhagwant mann ਅਤੇ ਹਾਕਮ ਧਿਰ ਦੇ ਦੂਜੇ ਆਗੂਆਂ ਨੇ ਇਸ ਤੋਂ ਕਾਫੀ ਹੱਦ ਤੱਕ ਕਿਨਾਰਾ ਕਰਕੇ ਪਰਹੇਜ਼ ਹੀ ਕੀਤਾ। ਰਾਜਾ ਵੜਿੰਗ ਬਾਰੇ ਤਾਂ ਸੋਸ਼ਲ ਮੀਡੀਆ ਉੱਤੇ ਅੱਜ ਇੱਕ ਜੋਤਸ਼ੀ ਦੀ ਭਵਿੱਖਬਾਣੀ ਵੀ ਖੂਬ ਵਾਇਰਲ ਹੋ ਰਹੀ ਹੈ। ਇਸ ਵਿੱਚ ਆਖਿਆ ਗਿਆ ਹੈ ਕਿ ਰਾਜਾ ਵੜਿੰਗ ਕਦੇ ਮੁੱਖ ਮੰਤਰੀ ਨਹੀਂ ਬਣ ਸਕਦਾ। ਕਾਂਗਰਸ ਵਿੱਚ ਉਂਝ ਵੀ ਕਈ ਆਗੂ ਮੁੱਖ ਮੰਤਰੀ ਬਣਨ ਲਈ ਠੰਡੀ ਜੰਗ ਲੜ ਰਹੇ ਪ੍ਰਤੀਤ ਹੁੰਦੇ ਨੇ। ਭਾਜਪਾ ਦੇ ਬਜ਼ੁਰਗ ਆਗੂ ਲਾਲ ਕ੍ਰਿਸ਼ਨ ਅਡਵਾਨੀ ਸਾਰੀ ਉਮਰ ਪ੍ਰਧਾਨ ਮੰਤਰੀ ਬਣਨ ਦੇ ਚਾਹਵਾਨ ਰਹੇ ਅਤੇ ਉਹਨਾਂ ਪਾਰਟੀ ਲਈ ਕਈ ਦਹਾਕੇ ਕੰਮ ਵੀ ਕੀਤਾ। ਹੁਣ ਪੰਜਾਬ ਅੰਦਰ ਵੀ ਇਹੋ ਕਿਹਾ ਜਾ ਰਿਹਾ ਹੈ ਕਿ ਜਿਹੜੇ ਆਹ ਸਾਰੇ ਕਾਂਗਰਸੀ ਆਗੂ ਮੁੱਖ ਮੰਤਰੀ ਬਣਨਾ ਲੋਚਦੇ ਨੇ, ਇਹਨਾਂ ਨਾਲ ਲਾਲ ਕ੍ਰਿਸ਼ਨ ਅਡਵਾਨੀ ਵਾਲੀ ਹੋਣੀ ਹੈ। ਤੁਸੀਂ ਸੋਚਦੇ ਹੋਵੋਗੇ ਕਿ ਸਾਰੀ ਗੱਲਬਾਤ ਦੌਰਾਨ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਬਿਲਕੁਲ ਗੱਲ ਨਹੀਂ ਹੋਈ। ਅਸਲ ਵਿੱਚ ਉਹਨਾਂ ਵੀ ਕਾਂਗਰਸ ਦੀ ਬੇੜੀ ਡੋਬਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਹਰੇਕ ਥਾਂ ਹਰੇਕ ਭਾਸ਼ਣ ਵਿੱਚ ਉਹ ਵੀ ਮੁੱਖ ਮੰਤਰੀ bhagwant mann ਬਾਰੇ ਹੀ ਘਟੀਆ ਦਰਜੇ ਦੀ ਸ਼ਬਦਾਵਲੀ ਵਰਤ ਕੇ ਨਿੰਦਾ ਕਰਦੇ ਹੋਏ ਨਜ਼ਰ ਆਏ। ਕਾਂਗਰਸ ਦਾ ਹਾਲ ਦੇਖੋ, ਜਿਹੜੇ ਆਗੂਆਂ ਖਿਲਾਫ ਪੰਜਾਬ ਵਿਜੀਲੈਂਸ ਨੇ ਭ੍ਰਿਸ਼ਟਾਚਾਰ ਦੇ ਪਰਚੇ ਦਰਜ ਕੀਤੇ ਅਤੇ ਜੋ ਡਰਦੇ ਭਾਜਪਾ ਵਿੱਚ ਚਲੇ ਗਏ ਅਤੇ ਉਹਨਾਂ ਵਿੱਚੋਂ ਕਈ ਬਦਨਾਮ ਹੋਏ, ਉਹਨਾਂ ਦੀ ਘਰ ਵਾਪਸੀ ਕਰ ਲਈ। ਪਰ ਜਿਹੜੇ ਦਲਵੀਰ ਸਿੰਘ ਗੋਲਡੀ ਦਾ ਲੋਕਾਂ ਵਿੱਚ ਆਧਾਰ ਹੈ ਅਤੇ ਜੋ ਹੁਣ ਵਾਪਸ ਕਾਂਗਰਸ ਵਿੱਚ ਆਉਣਾ ਚਾਹੁੰਦੇ ਸਨ, ਉਹਨਾਂ ਲਈ ਅੜਿੱਕਾ ਡਾਹ ਕੇ ਖੜ੍ਹੇ ਹੋ ਗਏ। ਅਸਲ ਵਿੱਚ ਕਾਂਗਰਸ ਨੂੰ ਮੁਕੰਮਲ ਬਦਲਾਅ ਦੀ ਲੋੜ ਹੈ।
ਥੋੜ੍ਹੀ ਬਹੁਤੀ ਮੁਰੰਮਤ ਨਾਲ ਹੁਣ ਪੁਰਾਣਾ ਇੰਜਣ ਨਹੀਂ ਚੱਲਣਾ। ਕਾਂਗਰਸ ਲਈ ਨਵੀਂ ਲੀਡਰਸ਼ਿਪ ਪੈਦਾ ਕਰਨਾ ਸਮੇਂ ਦੀ ਸਭ ਤੋਂ ਵੱਡੀ ਲੋੜ ਹੈ। ਪੜ੍ਹੇ ਲਿਖੇ ਸਾਫ਼ ਦਿੱਖ ਵਾਲੇ ਯੂਥ ਨੂੰ ਅੱਗੇ ਲਿਆਉਣਾ ਹੋਏਗਾ ਅਤੇ ਹਰ ਹਾਲਤ ਵਿੱਚ ਬਦਨਾਮ ਲੋਟੂ ਲੀਡਰ ਲਾਂਭੇ ਕਰਨੇ ਪੈਣਗੇ, ਤਾਂ ਹੀ 2027 ਵਿੱਚ ਜਾ ਕੇ ਗੱਲ ਬਣੂ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਲਾਲ ਚੰਦ ਕਟਾਰੂਚੱਕ ਦੇਖੋ ਚੋਣ ਨਤੀਜੇ ਆਉਣ ਮਗਰੋਂ ਕਾਂਗਰਸੀਆਂ ਦੀ ਹੈਂਕੜ ਬਾਰੇ ਕੀ ਬੋਲੇ।
arvind ਜੀ ਨੇ ਕਿਹਾ ਸੀਗਾ ਜੀਤ ਕੇ ਆਣਾ ਔਰ ਅਸੀਂ ਜਿੱਤ ਗਏ ਹਾਂ। ਔਰ ਮਾਝੇ ਦੇ ਵਿੱਚ 27 ਦਾ ਜਿਹੜਾ ਅੱਜ ਅਸੀਂ ਮੁੱਢ ਬੰਨਤਾ। ਇਹ ਜਿਹੜਾ ਆਪਣੇ ਆਪ ਨੂੰ ਕਹਿੰਦਾ ਮੈਂ ਜੰਗਲ ਦਾ ਸ਼ੇਰ ਹਾਂ, ਸਰ ਜੰਗਲ ਦਾ ਸ਼ੇਰ ਜਿਹੜਾ ਉਹ ਮਾਰਤਾ।
ਧਾਲੀਵਾਲ ਸਾਹਿਬ, ਤੁਸੀਂ ਇਹ ਵਾਅਦਾ ਕੀਤਾ ਸੀਗਾ ਇੱਕ kejriwal ਸਾਹਿਬ ਨੂੰ, ਇੱਕ ਲੋਕਾਂ ਨੂੰ ਕਿ kejriwal ਸਾਹਿਬ ਸੀਟ ਲੈ ਕੇ ਦਊਂਗਾ ਇਹ ਵਾਲੀ, ਔਰ ਦੂਜੀ
ਕਿ ਪਰਿਵਾਰ ਇੱਕੋ ਪਰਿਵਾਰ ਦਾ ਸੀ।
ਮੈਂ ਕਿਹਾ ਸੀ, arvind ਜੀ ਨੂੰ ਕਿਹਾ, ਉਹਨਾਂ ਨੇ ਮੇਰੇ ਤੇ ਭਰੋਸਾ ਕੀਤਾ ਸੀਗਾ। ਮੈਂ arvind ਜੀ ਨੂੰ ਕਿਹਾ ਜਿੱਤ ਕੇ ਦਊਂਗਾ, ਭਾਵੇਂ ਜੋ ਮਰਜ਼ੀ ਹੋ ਜਾਏ। ਅੱਜ ਸੀਟ ਜਿੱਤ ਕੇ ਦੇਤੀ ਆ ਔਰ ਪਰਿਵਾਰਵਾਦ ਹੰਕਾਰ ਦਾ ਅੰਤ ਕਰਤਾ।
ਤੇ ਮੈਂ ਸਮਝਦਾ ਕਿ ਜਿਹੜਾ ਇੱਕ ਡੇਰਾ ਬਾਬਾ ਨਾਨਕ ਦੇ ਅੰਦਰ ਇੱਕ ਮੈਂ ਸਮਝਦਾ ਵੀ ਗੁੰਡਾ ਰਾਜ, ਇੱਕ ਵੱਧ ਜ਼ੁਬਾਨੀ ਔਰ ਹੰਕਾਰ ਜਿਸ ਤਰ੍ਹਾਂ ਸਿਰ ਚੜ੍ਹ ਕੇ ਬੋਲਦਾ ਸੀਗਾ ਉਹਨਾਂ ਸਿਆਸੀ ਲੋਕਾਂ ਦੇ, ਮੈਂ ਸਮਝਦਾ ਕਿ ਬਾਬੇ ਨਾਨਕ ਦੀ ਇਸ ਇਤਿਹਾਸਕ ਧਰਤੀ ਤੋਂ ਜਿਹੜਾ ਇੱਕ ਸੰਦੇਸ਼ ਆਇਆ, ਇੱਕ ਮੈਂਡੇਟ ਆਇਆ, ਉਹ ਉਹਨਾਂ ਨੂੰ ਸਿੱਖਣਾ ਚਾਹੀਦਾ। ਔਰ ਜਿਸ ਤਰ੍ਹਾਂ ਲੋਕਾਂ ਨੇ ਉਹਨਾਂ ਦੇ ਮੂੰਹ ਤੇ ਚੰਡ ਮਾਰੀ ਆ, ਮੈਂ ਸਮਝਦਾ ਕਿ ਐਸੇ ਸਿਆਸਤਦਾਨ ਜਿਹੜੇ ਲੋਕਾਂ ਨੂੰ ਪੈਰਾਂ 'ਚ ਰੋਂਦਣ ਦਾ ਐਟੀਟਿਊਡ ਰੱਖਦੇ ਆ, ਜਿਨ੍ਹਾਂ ਸਾਹਮਣੇ ਲੋਕ ਮਤਲਬ ਕੀੜੀਆਂ ਵਰਗੇ ਆ, ਉਹਨਾਂ ਨੂੰ ਬਹੁਤ ਵੱਡਾ ਸਬਕ ਆ। ਸੋ aam aadmi party ਨੂੰ ਤਿੰਨੋਂ ਸੀਟਾਂ ਜਿੱਤਣ ਤੋਂ ਬਾਅਦ ਇੱਕ ਬਹੁਤ ਵੱਡਾ ਬਲ ਜਿਹੜਾ ਪਿਆਰ ਆ ਪੰਜਾਬ ਦੇ ਲੋਕਾਂ ਨੂੰ ਮਿਲਿਆ।
ਪੰਜਾਬ ਕਾਂਗਰਸ ਪ੍ਰਧਾਨ amrinder ਸਿੰਘ ਰਾਜਾ ਵੜਿੰਗ ਨੇ ਚੋਣ ਨਤੀਜੇ ਆਉਣ ਮਗਰੋਂ ਦੇਖੋ ਕਿਵੇਂ ਆਪਣਾ ਬਚਾਅ ਕਰਦਿਆਂ ਆਪਣੀ ਗੱਲ ਰੱਖੀ।
byelection ਆਮ ਤੌਰ ਤੇ, ਅਮੂਮਨ ਤੌਰ ਤੇ ਬਾਈ ਇਲੈਕਸ਼ਨਾਂ ਦੇ ਵਿੱਚ ਸਰਕਾਰਾਂ ਦਲ ਬਲ ਧਨ ਦੌਲਤ ਦੇ ਨਾਲ ਔਰ ਆਪਣੀ ਤਾਕਤ ਦੇ ਨਾਲ ਜਿੱਤ ਜਾਂਦੀਆਂ। ਸੋ ਲੋਕਾਂ ਨੂੰ ਇਹ ਵੀ ਹੁੰਦਾ ਕਿ 2.5 ਸਾਲ ਸਰਕਾਰ ਦੇ ਪਏ ਹੈ ਔਰ 2.5 ਸਾਲਾਂ ਦੇ ਵਿੱਚ ਅਸੀਂ ਲੋਕਾਂ ਨੇ ਕੰਮ ਲੈਣੇ ਹੈ। ਸੋ ਇਸ ਕਰਕੇ ਸਰਕਾਰ ਦੇ ਪ੍ਰਤੀ ਜਿਹੜਾ ਹੈਗਾ ਝੁਕਾਵ ਜਿਹੜਾ ਉਹ ਰਹਿੰਦਾ ਹੈ। ਲੇਕਿਨ ਇਸ ਦੇ ਬਾਵਜੂਦ ਅਸੀਂ ਇੱਕ ਸੀਟ ਪਾਰਟੀ ਸਿਕਿਉਰ ਕਰ ਪਾਈ, ਕਾਲਾ ਢਿੱਲੋਂ ਜੀ ਦੀ, ਇੱਕ ਆਮ ਵਿਅਕਤੀ ਦੀ। ਉਹ ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੋਈ ਹੈ ਕਿ ਅਸੀਂ ਉਹ ਸੀਟ ਜਿੱਤੇ ਹਾਂ। ਪਰ ਮੈਨੂੰ ਪੂਰਨ ਉਮੀਦ ਹੈ ਕਿ ਇਹ byelection ਤੁਸੀਂ ਦੇਖੋ ਕਿ ਅਸੀਂ 20,000 ਵੋਟ ਪਈ ਸੀ ਸਾਨੂੰ ਇਸ ਤੋਂ ਪਹਿਲਾਂ ਜਦੋਂ ਪਾਰਲੀਮੈਂਟ ਦਾ ਚੁਣਾਵ ਹੋਇਆ, ਅਗਰ ਗਿੱਦੜਬਾਹਾ ਦੀ ਗੱਲ ਕਰੀਏ, ਤੇ ਅੱਜ ਅਸੀਂ ਆਪਦੀ ਪੂਰੀ ਦੀ ਪੂਰੀ ਵੋਟ ਜਿਹੜੀ ਹੈ ਉਹ ਸਿਕਿਉਰ ਕਰ ਲਈ। 50,000 ਤੇ ਸਾਡਾ ਜਿਹੜਾ ਟੀਚਾ ਚਾਹੀਦਾ ਸੀ ਉਹ ਅਸੀਂ ਅਚੀਵ ਕੀਤਾ।
ਬਹੁਤ ਵਾਰੀ ਇਹ ਵੀ ਹੁੰਦਾ ਕਿ ਐਂਟੀ ਇਨਕੰਬੈਂਸੀ ਹੋ ਜਾਂਦੀ ਹੈ, ਲੋਕਾਂ ਨੂੰ ਲੱਗਦਾ ਕਿ ਤਿੰਨ ਵਾਰ ਲਗਾਤਾਰ ਜਿੱਤ ਗਏ। ਬਾਕੀ ਵਿਰੋਧੀਆਂ ਨੇ ਇਹ ਵੀ ਕਿਹਾ ਕਿ ਸਾਨੂੰ ਇੱਕ ਮੌਕਾ ਚਾਹੀਦਾ ਹੈ, 2.5 ਸਾਲ ਸਾਨੂੰ ਤੁਸੀਂ ਦਿਓ ਤੇ ਸਾਨੂੰ ਇੱਕ ਚਾਂਸ ਦੇ ਕੇ ਦੇਖੋ। ਇਹ ਸਾਰੇ ਜਿਹੜੇ ਫੈਕਟਰ ਸੀਗੇ, ਇਹ ਕਾਊਂਟ ਕੀਤੇ ਔਰ ਅਸੀਂ ਜਿਹੜਾ ਚੁਣਾਵ ਹੈ ਉਹ ਹਾਰ ਗਏ। ਸੋ ਮੈਂ ਇਹੀ ਕਹਿਣਾ ਚਾਹੁੰਦਾ, ਮੈਂ ਗਿੱਦੜਬਾਹਾ ਦੇ ਲੋਕਾਂ ਦਾ, ਉਹਨਾਂ ਲੋਕਾਂ ਦਾ, ਜੁਝਾਰੂ ਲੋਕਾਂ ਦਾ ਜਿਨ੍ਹਾਂ ਨੇ ਰਾਜੇ ਵੜਿੰਗ ਨੂੰ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕੀਤਾ ਔਰ ਨਾਲ ਹੀ ਨਾਲ ਪੰਜਾਬ ਦੇ ਲੋਕਾਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਸ ਪ੍ਰਕਾਰ ਉਹਨਾਂ ਨੇ ਸਾਨੂੰ ਵੋਟਾਂ ਪਾਈਆਂ, ਮੈਂਡੇਟ ਦਿੱਤਾ ਹੈ ਚਾਰੇ ਦੀਆਂ ਚਾਰੇ ਸੀਟਾਂ ਤੇ, ਇਹ ਸਾਡੇ ਲਈ ਜਿੱਤ ਹੈ, ਹਾਰ ਨਹੀਂ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗੀ ਡਿੰਪੀ ਢਿੱਲੋਂ ਵੀਰ ਜੀ ਐਂਡ ਲੋਕਾਂ ਦਾ ਮੈਂਡੇਟ ਸਿਰ ਮੱਥੇ। ਔਰ ਹੁਣ ਮੈਨੂੰ ਲੋਕਾਂ ਦੇ ਨਾਲ ਨਾਲ ਮੈਨੂੰ ਵੀ ਡਿੰਪੀ ਵੀਰ ਜੀ ਤੋਂ, bhagwant mann ਵੀਰ ਜੀ ਤੋਂ ਬਹੁਤ ਉਮੀਦਾਂ ਨੇ। ਸਭ ਤੋਂ ਵੱਡੀ ਉਮੀਦ ਹੈ ਕਿ ਸਰਕਾਰ ਉਹਨਾਂ ਦੀ ਹੈ। ਮੇਰੇ ਵੀਰ ਜੀ ਜਿਸ ਤਰ੍ਹਾਂ ਪ੍ਰਚਾਰ ਕਰਦੇ ਰਹੇ 2.5 ਸਾਲ ਨਾਮ 28 ਸਾਲ, ਸੋ ਮੇਰੀ ਇਹ ਉਮੀਦ ਹੈ ਜਿਹੜੇ ਕੰਮ 28 ਸਾਲਾਂ 'ਚ ਨਹੀਂ ਹੋ ਸਕੇ, ਉਹਨਾਂ ਦੇ ਵਿੱਚ ਮੈਂ ਯਾਦ ਕਰਾਉਣਾ ਚਾਹੁੰਦੀ ਹਾਂ, ਹੁਣ ਵੀਰ ਜੀ ਸਰਕਾਰ ਦਾ ਹਿੱਸਾ ਬਣਨ ਜਾ ਰਹੇ ਹੈ, ਉਹਨਾਂ 'ਚ ਇੱਕ ਸਭ ਤੋਂ ਵੱਡਾ ਕੰਮ ਹੈ ਸਾਡਾ ਸੀਵਰੇਜ। ਇਹ ਬੜੀ ਵੱਡੀ ਉਮੀਦ ਹੈ ਕਿ ਸਾਡੇ ਸ਼ਹਿਰ ਦਾ ਸੀਵਰੇਜ ਪਹਿਲ ਦੇ ਆਧਾਰ ਤੇ ਨਵਾਂ ਪੈ ਜਾਊ। ਤੇ ਹੋਰ ਜਿੰਨੇ ਕੰਮ ਹੈ, ਵੀਰ ਜੀ ਨੇ ਜਿਸ ਤਰ੍ਹਾਂ ਪ੍ਰਚਾਰ ਕੀਤਾ ਹੈ, ਸਿਰਫ 2.5 ਸਾਲਾਂ ਦੀ ਮੰਗ ਕੀਤੀ ਸੀ ਔਰ ਲੋਕਾਂ ਨੇ ਉਹਨਾਂ ਨੂੰ ਉਹ ਮੌਕਾ ਦਿੱਤਾ ਹੈ। ਤੇ ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਦੇ ਨਾਲ ਬਹੁਤ ਵੱਡੇ ਵੱਡੇ ਦਾਅਵੇ ਔਰ ਪ੍ਰਚਾਰ ਕੀਤਾ ਗਿਆ, ਉਹਨੂੰ ਐਗਜ਼ੀਕਿਊਟ ਵੀ ਕੀਤਾ ਜਾਊਗਾ।